ਮਿੱਠਾ ਜਲ ਛਕ ਕੇ ਜਾਓ ਵਾਹਿਗੁਰੂ ਜੀ। ਠੰਡਾ ਮਿੱਠਾ ਜਲ ਛਕ ਕੇ ਜਾਓ ਵਾਹਿਗੁਰੂ ਜੀ। ਸਾਦਾ ਪਾਣੀ ਛਕ ਕੇ ਜਾਓ ਵਾਹਿਗੁਰੂ ਜੀ। ਸਾਦਾ ਪਾਣੀ ਵਾਹਿਗੁਰੂ ਜੀ। ਠੰਡਾ ਮਿੱਠਾ ਜਲ ਛਕ ਕੇ ਜਾਓ ਵਾਹਿਗੁਰੂ ਜੀ। ਸਾਦਾ ਪਾਣੀ ਛਕ ਕੇ ਜਾਓ ਵਾਹਿਗੁਰੂ ਜੀ। ਸਾਦਾ ਪਾਣੀ ਛਕ ਕੇ ਜਾਓ ਵਾਹਿਗੁਰੂ ਜੀ। ਠੰਡਾ ਮਿੱਠਾ ਜਲ ਛਕ ਕੇ ਜਾਓ ਵਾਹਿਗੁਰੂ ਜੀ। ਠੰਡਾ ਮਿੱਠਾ ਜਲ।
ਸਤਿ ਸ੍ਰੀ ਅਕਾਲ।
ਵਾਹਿਗੁਰੂ ਜੀ ਕਾ
ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹਾਂਜੀ ਬਾਬਾ ਜੀ, ਆਪਣਾ ਨਾਮ ਕੀ?
ਮੇਰਾ ਨਾਮ ਤਰਸੇਮ ਸਿੰਘ।
ਥੋੜਾ ਜ਼ੋਰ ਦੀ ਬੋਲੋ।
ਸਰਦਾਰ ਤਰਸੇਮ ਸਿੰਘ।
ਤਰਸੇਮ ਸਿੰਘ ਜੀ, ਜੋ ਅੱਜ ਅਤੇ ਮੇਲਾ ਚੱਲ ਰਿਹਾ ਬਾਬਾ ਜਵੰਤ ਸਿੰਘ ਦਾ ਏਅਰਪੋਰਟ ਤੋਂ, ਕਿ ਤੁਹਾਨੂੰ ਕਿੱਦਾਂ ਸੇਵਾ ਕਰਦੇ?
ਵਧੀਆ ਹੈਗਾ ਜੀ।
ਵਧੀਆ ਲੱਗ ਰਿਹਾ?
ਹਾਂਜੀ।
ਤੇ ਸੇਵਾ ਚ ਕਿੱਦਾਂ?
ਅੱਜ ਇਸ ਜਗ੍ਹਾ ਦਾ ਨਾਂ ਕੀ?
ਏਅਰਪੋਰਟ ਪੈਲਸ।
ਰਸਮ ਦੀ ਇਸ ਇਤਿਹਾਸ ਬਾਰੇ ਤੋਂ ਗੁਰਦੁਆਰਾ।
ਕਿੰਨੇ ਚਿਰਾਂ ਤੋਂ ਸੇਵਾ ਕਰ ਰਹੇ ਹੋ?
ਬਾਬਾ ਜਵੰਤ ਸਿੰਘ ਜੀ।
ਬਾਬਾ ਜਵੰਤ ਸਿੰਘ ਜੀ ਦਾ ਸਾਲਾਨਾ ਮੇਲਾ ਚੱਲ ਰਿਹਾ।
ਹਾਂਜੀ।
ਹਾਂਜੀ ਵਾਹਿਗੁਰੂ ਜੀ।
ਤੇ ਬਾਬਾ ਜੀ ਦਾ ਇਤਿਹਾਸ ਬਾਰੇ ਜਾਣਨਾ ਪਾਓ।
ਚਲੋ ਕੋਈ ਗੱਲ ਨਹੀਂ, ਤੁਸੀਂ ਕਿੰਨੇ ਚਿਰਾਂ ਤੋਂ ਸੇਵਾ ਕਰ ਰਹੇ ਹੋ?
ਬਾਬਾ ਜੀ, ਤੁਸੀਂ ਸੇਵਾ ਕਿੰਨੇ ਅ, ਕਿੰਨੇ ਸਾਲ ਸੇਵਾ ਕਰ ਰਹੇ ਹੋ?
ਸਾਨੂੰ ਦੋ ਚਾਰ ਸਾਲ।
ਦੋ
ਚਾਰ ਸਾਲ ਹੋ ਗਏ ਜੀ।
ਸਾਲ ਹੋ ਗਏ।
ਚਾਰ ਸਾਲ ਇਸ ਠੰਡੇ ਪਾਣੀ ਵਿੱਚ।
ਹਾਂਜੀ।
ਠੀਕ। ਅੱਜ ਦੇ ਯੂਥ ਨੂੰ ਕੀ ਮੈਸੇਜ ਦੇਣਾ ਚਾਹੁੰਦੇ ਹੋ?
ਵਾਹਿਗੁਰੂ ਜੀ, ਹਰੇਕ ਨੂੰ ਸਿੱਖੀ ਦੇ ਨਾਲ ਜੁੜਨਾ ਚਾਹੀਦਾ ਆ। ਗੁਰੂ ਰੂਪ ਨਾਲ ਜੁੜੋ ਸਾਰੇ ਜਾਣੇ। ਹਰੇਕ ਜਾਣੇ ਨੂੰ ਸੇਵਾ ਕਰਨੀ ਚਾਹੀਦੀ ਆ ਜਿੱਥੇ ਮੌਕਾ ਮਿਲੇ ਵਾਹਿਗੁਰੂ ਜੀ।
ਠੀਕ।
ਬਾਕੀ ਇਹ ਚੀਜ਼ ਹੈ ਵੀ ਗੁਰੂ ਰੂਪ ਨਾਲ ਜੁੜੋ ਸਾਰੇ ਜਾਣੇ, ਸਾਰੇ ਸਿੱਖੀ ਨਾਲ ਜੁੜਨ।
ਤੇ ਮਾਪਿਆਂ ਨੂੰ ਸੇਵਾ ਕਰੋ, ਅੱਗੇ ਕਰੋ।
ਬਾਕੀ ਜੋ ਵੀ ਆ ਸੇਵਾ ਦਾ ਹੀ ਆਗਿਆਕਾਰੀ ਆ। ਹਰ ਸਾਲ ਇਸੇ ਤਰ੍ਹਾਂ ਜਿੰਨੀ ਸੇਵਾ ਹੋਏਗੀ ਕਰਿਆ ਕਰਾਂਗੇ ਜੀ।
ਤੁਸੀਂ ਇਕੱਲੇ ਹੀ ਇੱਥੇ ਸੇਵਾ ਕਰਦੇ ਹੋ ਕਿ ਤੁਹਾਡੇ ਨਾਲ ਹੋਰ ਵੀ ਸਹਿਯੋਗ ਦਿੰਦੇ ਹੋ?
ਅਸੀਂ ਚਲੋ ਜੀ, ਜਿਹੜੇ ਜਿਹੜੇ ਵੀਰ ਭਰਾ ਦਾ ਸੰਯੋਗ ਹੈਗਾ ਆ, ਉਹਨਾਂ ਦੇ ਨਾਲ ਰਲ ਕੇ ਸੇਵਾ ਕਰਦੇ ਹੈਗੇ ਆ।
ਠੀਕ ਹੈ। ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।